ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤੁਹਾਡਾ ਜਿਹੜਾ Pstet ਆ, ਉਹ ਬਹੁਤ ਜਲਦੀ ਆਉਣ ਵਾਲਾ ਹੈ ਨਾ। ਮਈ ਦੇ ਵਿੱਚ ਤੁਹਾਡਾ ਜਿਹੜਾ Pstet ਆ, ਉਹ ਅਨਾਉਂਸ ਹੋ ਚੁੱਕਿਆ ਹੈਗਾ ਵੋਟਾਂ ਤੋਂ ਬਾਅਦ। ਸੋ ਆਪਣੀ ਤਿਆਰੀ ਨੂੰ ਬਰਕਰਾਰ ਰੱਖਣਾ। ਬਹੁਤ ਦਿਨਾਂ ਦੇ ਪਿੱਛੋਂ ਜਿਹੜੀ ਮੈਂ ਕਲਾਸ ਲੈਣ ਜਾ ਰਹੀ ਹਾਂ, ਕਿਉਂਕਿ ਕੁਛ ਫਿਜ਼ੀਕਲ ਇਸ਼ੂ ਨੇ ਜਿਹਦੇ ਕਰਕੇ ਮੈਂ ਕਲਾਸ ਨਹੀਂ ਲੈ ਪਾ ਰਹੀ। ਥੋੜ੍ਹੇ ਦਿਨਾਂ ਤੱਕ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ। ਠੀਕ ਹੈ ਬਈ, I hope ਤੁਸੀਂ ਸਾਰੇ ਠੀਕ ਹੋਵੋਗੇ, ਤੁਹਾਡੀ ਕਲਾਸਾਂ ਵਧੀਆ ਚੱਲ ਰਹੀਆਂ ਹੋਣਗੀਆਂ, ਮਨਪ੍ਰੀਤ ਮੈਡਮ ਤੇ ਹਰਜੀਤ ਸਰ ਤੋਂ ਤੁਸੀਂ ਵਧੀਆ ਪੜ੍ਹ ਰਹੇ ਹੋਵੋਗੇ, ਹੈ ਨਾ। ਤੁਹਾਡੀ ਜਿਹੜੀ ਪੇਪਰ ਦੀ ਤਿਆਰੀ ਹੈ, ਉਹ ਲਗਾਤਾਰ ਆਪਣੇ ਚੈਨਲ ਦੇ ਉੱਪਰ ਕਰਵਾਈ ਜਾ ਰਹੀ ਹੈ। ਸੋ ਚੈਨਲ ਦੇ ਨਾਲ ਜੁੜੋ। ਜਿਹੜੇ ਬੱਚੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਤੁਹਾਡੇ Pstet ਦੀ ਤਿਆਰੀ ਹੈ, ਤੁਸੀਂ ਬਹੁਤ ਵਧੀਆ ਤੇ ਬੈਟਰ ਢੰਗ ਨਾਲ ਕਰ ਸਕੋ। ਠੀਕ ਹੈ ਬਈ, ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਮੇਨ ਜਿਹੜਾ ਟੌਪਿਕ ਲੈ ਕੇ ਆਈ ਹਾਂ, ਏਸ਼ੀਆ ਮਹਾਦੀਪ। ਵਿੱਚ ਵਿੱਚ ਦੀ ਮੈਂ ਸ਼ਾਰਟ ਵੀਡੀਓ ਜਿਹੜੀ ਤੁਹਾਡੇ ਵਾਸਤੇ ਪਾਉਣੀ ਰਹਿਣੀ ਆ। ਤੇ ਇਸ ਤੋਂ ਇਲਾਵਾ ਆਪਣਾ ਇੱਕ RH study channel ਬਣਿਆ ਹੋਇਆ ਤੇ ਇੱਕ MSW studies for job, ਹੈ ਨਾ। ਇਹਨਾਂ ਦੋਨਾਂ ਦੇ ਉੱਪਰ ਜਿਹੜੇ ਤੁਹਾਨੂੰ ਕਮਿਊਨਿਟੀ ਟੈਬ ਦੇ ਵਿੱਚ ਜਿਹੜੇ ਕੁਐਸਚਨ ਮਿਲਦੇ ਨੇ, ਹੈ ਨਾ, ਉਹ ਮੇਰੇ ਵੱਲੋਂ ਪਾਏ ਜਾ ਰਹੇ ਨੇਗੇ। ਸੋ ਉਹਨਾਂ ਨੂੰ ਵੀ ਤੁਸੀਂ ਡੇਲੀ ਜੁਆਇਨ ਕਰਿਆ ਕਰੋ। ਠੀਕ ਹੈ ਵੀ ਸਟੂਡੈਂਟ, ਸੋ ਆਓ ਸਟਾਰਟ ਕਰਦੇ ਹਾਂ। ਅੱਜ ਤਾਂ ਤੁਹਾਡੇ ਇਹ ਥਿਊਰੀ ਟਾਈਪ ਹੋਵੇਗਾ ਜਿਹੜਾ ਲੈਕਚਰ ਆ। ਹਰ ਇੱਕ ਪੇਪਰ ਦੇ ਵਿੱਚ ਇੱਕ ਨਾ ਇੱਕ ਕੁਐਸਚਨ ਇਹਦੇ ਵਿੱਚ ਪੁੱਛਿਆ ਜਾਂਦਾ ਹੈਗਾ। ਜਿਹੜੇ ਕੁਝ ਕੁ ਮੇਨ ਫੈਕਟ ਨੇ, ਆਪਾਂ ਉਹ ਕਲੀਅਰ ਕਰਾਂਗੇ ਇਹਦੇ ਵਿੱਚੋਂ। ਏਸ਼ੀਆ ਮਹਾਦੀਪ, ਆਪਣੇ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਮਹਾਦੀਪ ਕਿੰਨੇ ਨੇ? ਸੱਤ। ਠੀਕ ਹੈ, ਸੱਤਾਂ ਦੇ ਵਿੱਚੋਂ ਸਭ ਤੋਂ ਵੱਡਾ ਮਹਾਦੀਪ ਕਿਹੜਾ ਹੈਗਾ? ਉਹ ਏਸ਼ੀਆ ਮਹਾਦੀਪ ਨੂੰ ਹੀ ਮੰਨਿਆ ਜਾਂਦਾ ਸਭ ਤੋਂ ਪਹਿਲਾਂ ਏਸ਼ੀਆ ਮਹਾਦੀਪ। ਤੇ ਗੱਲ ਕੀਤੀ ਜਾਵੇ ਜੇ ਸਭ ਤੋਂ ਛੋਟਾ, ਤਾਂ ਉਹ ਕਿਹੜਾ ਹੈਗਾ? ਆਸਟ੍ਰੇਲੀਆ। ਠੀਕ ਹੈ ਬਈ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਕਾਮਨ ਪਤਾ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਏਸ਼ੀਆ ਮਹਾਦੀਪ ਬਾਰੇ ਕਿ ਇਹਦੇ ਵਿੱਚ ਕੀ ਕੀ ਆਉਂਦਾ, ਇਹਦੀ ਜਿਹੜੀ ਮੇਨ ਸਪੈਸੀਫਿਕ ਚੀਜ਼ਾਂ ਕੀ ਨੇ ਇਹਦੀਆਂ। ਸੰਸਾਰ ਦਾ ਕਹਿੰਦੇ ਇਹ ਸਭ ਤੋਂ ਵੱਡਾ ਮਹਾਦੀਪ ਹੈ। ਵਿਸ਼ਵ ਦੇ ਲਗਭਗ 30% ਹਿੱਸੇ ਦੇ ਉੱਪਰ ਇਹ ਫੈਲਿਆ ਹੋਇਆ ਹੈ। ਠੀਕ ਹੈ, ਵਿਸ਼ਵ ਦੇ ਲਗਭਗ 30% ਹਿੱਸੇ ਦੇ ਉੱਪਰ ਇਹ ਫੈਲਿਆ ਹੋਇਆ, ਭਾਵ ਆਪਣੀ ਦੁਨੀਆ ਦਾ ਗਲੋਬ ਦੇ ਉੱਪਰ। ਠੀਕ ਹੈ, ਉਸ ਤੋਂ ਬਾਅਦ ਦੇਖੋ, ਏਸ਼ੀਆ ਦੇ ਕਹਿੰਦੇ ਉੱਤਰ ਵਿੱਚ, ਏਸ਼ੀਆ ਦੀ ਜੇਕਰ ਆਪਾਂ ਗੱਲ ਕਰੀਏ, ਇਹਦੇ ਉੱਤਰ ਦੇ ਵਿੱਚ ਆਰਕਟਿਕ ਮਹਾਸਾਗਰ, ਦੱਖਣ ਦੇ ਵਿੱਚ ਹਿੰਦ ਮਹਾਸਾਗਰ ਤੇ ਪੂਰਬ ਦੇ ਵਿੱਚ ਪ੍ਰਸ਼ਾਂਤ ਮਹਾਸਾਗਰ ਹਨ। ਤਿੰਨੇ ਪਾਸਿਓਂ ਕੀ ਹੈ, ਇਹ ਜਿਹੜਾ ਏਸ਼ੀਆ ਮਹਾਦੀਪ ਆ, ਮਹਾਸਾਗਰਾਂ ਦੇ ਨਾਲ ਘਿਰਿਆ ਹੋਇਆ ਤਿੰਨ ਪਾਸਿਓਂ। ਉੱਤਰ ਦੇ ਵਿੱਚ ਆਰਕਟਿਕ ਮਹਾਸਾਗਰ, ਦੱਖਣ ਦੇ ਵਿੱਚ ਹਿੰਦ ਮਹਾਸਾਗਰ ਤੇ ਪੂਰਬ ਦੇ ਵਿੱਚ ਪ੍ਰਸ਼ਾਂਤ ਮਹਾਸਾਗਰ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਪੱਛਮ ਦੇ ਵਿੱਚ, ਪੱਛਮ ਦੇ ਵਿੱਚ ਕਹਿੰਦੇ ਯੂਰਾਲ ਪਰਬਤਾਂ, ਕੈਸਪੀਅਨ ਸਾਗਰ, ਕਾਲਾ ਸਾਗਰ, ਭੂਮੱਧ ਸਾਗਰ ਏਸ਼ੀਆ ਅਤੇ ਯੂਰਪ ਦੀ ਸੀਮਾ ਨੂੰ ਬਣਾਉਂਦੇ ਹਨ। ਇੱਕ ਰਹਿ ਗਿਆ ਸੀ ਆਪਣਾ ਪੱਛਮ ਦੇ ਵਿੱਚ। ਪੱਛਮ ਦੇ ਵਿੱਚ ਕੀ ਆ ਗਿਆ? ਯੂਰਾਲ ਪਰਬਤ ਆ ਗਿਆ, ਕੈਸਪੀਅਨ ਸਾਗਰ ਆ ਗਿਆ, ਕਾਲਾ ਸਾਗਰ ਆ ਗਿਆ, ਭੂਮੱਧ ਸਾਗਰ ਆ ਗਿਆ। ਜਿਹੜੇ ਇਹ ਨੇਗੇ, ਇਹ ਏਸ਼ੀਆ ਤੇ ਯੂਰਪ ਦੀ ਸੀਮਾ ਨੂੰ ਬਣਾਉਂਦੇ ਨੇ, ਭਾਵ ਇਹਨਾਂ ਦੇ ਵਿਚਾਲੇ ਕੜੀ ਦਾ ਕੰਮ ਕਰਦੇ ਨੇ। ਠੀਕ ਹੈ ਬੱਚੇ, ਸਮਝ ਆ ਰਿਹਾ ਹੋਊਗਾ। ਉਸ ਤੋਂ ਬਾਅਦ ਦੇਖੋ, ਲਾਲ ਸਾਗਰ ਅਤੇ ਸਵੇਜ ਨਹਿਰ ਏਸ਼ੀਆ ਨੂੰ ਅਫਰੀਕਾ ਨਾਲੋਂ ਅਲੱਗ ਕਰਦੀ ਹੈ। ਕਈ ਵਾਰ ਕੁਐਸਚਨ ਦੇ ਵਿੱਚ ਨਾ ਇਹ ਪੇਪਰ ਪਾਇਆ, ਉਹ ਪੇਪਰ ਦੇ ਵਿੱਚ ਇਹ ਕੁਐਸਚਨ ਪਾਇਆ ਗਿਆ ਕਿ ਏਸ਼ੀਆ ਨੂੰ ਅਫਰੀਕਾ ਨਾਲੋਂ ਕਿਹੜੀ ਸਾਗਰ ਜਾਂ ਕਿਹੜੀ ਨਹਿਰ ਹੈ ਜਿਹੜੀ ਅਲੱਗ ਕਰਦੀ ਹੈ। ਲਾਲ ਸਾਗਰ ਅਤੇ ਸਵੇਜ ਨਹਿਰ ਹੈ ਜਿਹੜੀ ਏਸ਼ੀਆ ਨੂੰ ਅਫਰੀਕਾ ਦੇ ਨਾਲੋਂ ਅਲੱਗ ਕਰਦੀ ਹੈ। ਠੀਕ ਹੈ। ਬੇਰਿੰਗ ਜਲ ਸੰਧੀ ਏਸ਼ੀਆ ਨੂੰ ਕਹਿੰਦੇ ਉੱਤਰੀ ਅਮਰੀਕਾ ਨਾਲੋਂ ਅਲੱਗ ਕਰਦੀ ਹੈ। ਹੁਣ ਇੱਕ ਹੋਰ ਹੈ, ਬੇਰਿੰਗ ਜਲ ਸੰਧੀ ਹੈ ਜਿਹੜੀ ਏਸ਼ੀਆ ਨੂੰ ਉੱਤਰੀ ਅਮਰੀਕਾ ਨਾਲੋਂ ਅਲੱਗ ਕਰ ਦਿੰਦੀ ਹੈ। ਠੀਕ ਹੈ। ਉਸ ਤੋਂ ਬਾਅਦ ਦੇਖੋ, ਜੇਕਰ ਮੈਂ ਥੋੜ੍ਹਾ ਫਾਸਟ ਬੋਲ ਰਹੀ ਹਾਂ ਜਾਂ ਮੇਰੇ ਬੋਲਣ ਦੇ ਵਿੱਚ ਕੋਈ ਕਮੀ ਹੈ ਤਾਂ ਵੀਡੀਓ ਨੂੰ ਇੱਕ ਵਾਰ ਫਿਰ ਜ਼ਰੂਰ ਸੁਣ ਲਿਓ। ਅਤੇ ਉਸ ਤੋਂ ਇਲਾਵਾ ਮੈਂ ਇਹਦੀ PDF ਨਾ ਸਰ ਨੂੰ ਸੈਂਡ ਕਰ ਦੂੰਗੀ, ਤੁਹਾਨੂੰ ਟੈਲੀਗ੍ਰਾਮ ਦੇ ਉੱਪਰ ਇਹਦੀ PDF free ਦੇ ਵਿੱਚ ਮਿਲ ਜੂਗੀ। ਠੀਕ ਹੈ। ਏਸ਼ੀਆ ਮਹਾਦੀਪ ਦੇ ਵਿੱਚ ਕਹਿੰਦੇ ਵਿਸ਼ਵ ਦੀ ਲਗਭਗ 60% ਜਨਸੰਖਿਆ ਨਿਵਾਸ ਕਰਦੀ ਹੈ। ਹੁਣ ਜੇਕਰ ਆਪਾਂ ਗੱਲ ਕਰੀਏ 100% ਜਨਸੰਖਿਆ ਮੰਨ ਕੇ ਚੱਲੀਏ ਆਪਾਂ, 100 ਦੇ ਵਿੱਚੋਂ ਕਹਿੰਦੇ ਜਿਹੜੀ 60% ਜਿਹੜੀ ਪਾਪੂਲੇਸ਼ਨ ਹੈ ਉਹ ਇਕੱਲੇ ਏਸ਼ੀਆ ਮਹਾਦੀਪ ਦੇ ਵਿੱਚ ਹੀ ਨਿਵਾਸ ਕਰਦੀ, ਭਾਵ ਰਹਿੰਦੀ ਹੈ। ਠੀਕ ਹੈ। ਏਸ਼ੀਆ ਮਹਾਦੀਪ ਦੇ ਵਿੱਚ ਕਹਿੰਦੇ ਸੰਸਾਰ ਦੀ ਸਭ ਤੋਂ ਉੱਚੀ ਪਰਬਤਮਾਲਾ ਕਿਹੜੀ ਹੈ ਆਪਣੀ, ਜਿਹੜੀ ਸਭ ਤੋਂ ਜ਼ਿਆਦਾ ਮੇਨ ਮੰਨੀ ਜਾਂਦੀ ਹੈ, ਭਾਵ ਮਸ਼ਹੂਰ ਹੈ, ਹਿਮਾਲਿਆ ਪਰਬਤ, ਉਹ ਪਾਈ ਜਾਂਦੀ ਹੈ। ਠੀਕ ਹੈ ਬੱਚੇ। ਉਸ ਤੋਂ ਬਾਅਦ ਦੇਖੋ, ਹੁਣ ਹਿਮਾਲਿਆ ਪਰਬਤ ਦੀ ਜਿਹੜੀ ਇੱਕ ਚੋਟੀ ਜਿਹੜੀ ਬਹੁਤ ਜ਼ਿਆਦਾ ਮਸ਼ਹੂਰ ਹੈ, ਹਿਮਾਲਿਆ ਪਰਬਤ ਦੀ ਕਹਿੰਦੇ ਸਭ ਤੋਂ ਉੱਚੀ ਚੋਟੀ ਜਿਹੜੀ ਮਾਊਂਟ ਐਵਰੈਸਟ, ਇਹਦੀ ਉਚਾਈ ਕਿੰਨੀ ਹੈ? 8850। ਇਹ ਨੇਪਾਲ ਦੇ ਵਿੱਚ ਪਾਈ ਜਾਂਦੀ ਹੈ। ਅਤੇ ਨੇਪਾਲ ਦੇ ਵਿੱਚ ਇੱਕ ਕੁਐਸਚਨ ਆਉਂਦਾ ਹੁੰਦਾ ਕਿ ਨੇਪਾਲ ਦੇ ਵਿੱਚ ਮਾਊਂਟ ਐਵਰੈਸਟ ਨੂੰ ਕੀ ਨਾਮ ਦੇ ਨਾਲ ਜਾਣਿਆ ਜਾਂਦਾ? ਤਾਂ ਉਹ ਜਾਣਿਆ ਜਾਂਦਾ ਸਾਗਰ ਮਾਥਾ ਦੇ ਨਾਮ ਨਾਲ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵਿਸ਼ਵ ਦਾ ਕਹਿੰਦੇ ਸਭ ਤੋਂ ਉੱਚਾ ਪਠਾਰ ਤਿੱਬਤ ਦਾ ਪਠਾਰ ਮੰਨਿਆ ਜਾਂਦਾ। ਵਿਸ਼ਵ ਦਾ ਸਭ ਤੋਂ ਜਿਹੜਾ ਉੱਚਾ ਪਠਾਰ ਹੈ ਉਹ ਤਿੱਬਤ ਦਾ ਪਠਾਰ ਮੰਨਿਆ ਜਾਂਦਾ। ਪਠਾਰ ਕੀ ਹੁੰਦੇ ਨੇ? ਮੇਜ਼ ਦੀ ਤਰ੍ਹਾਂ ਇੱਕ ਸਮਤਲ ਧਰਾਤਲ ਹੁੰਦਾ ਗਾ, ਥੋੜ੍ਹੇ ਜਿਹੇ ਉਹ ਸਖਤ ਰੂਪ ਦੇ ਵਿੱਚ ਹੁੰਦੇ ਨੇ। ਠੀਕ ਹੈ। ਪਰਬਤ ਜਿਹੜੇ ਹੁੰਦੇ ਨੇ, ਪਹਾੜ ਹੁੰਦੇ ਨੇ, ਉਹ ਤੋਂ ਉੱਪਰ ਉਹਦੇ ਕੀ ਹੁੰਦੇ ਨੇ? ਤਿਕੋਣ ਆਕਾਰ ਦੇ ਹੁੰਦੇ ਨੇ ਨਾ, ਪਰ ਪਠਾਰ ਕੀ ਹੁੰਦੇ ਨੇ? ਮੇਜ਼ ਦੀ ਤਰ੍ਹਾਂ ਸਮਤਲ ਹੁੰਦੇ ਨੇ। ਇਹਦੀ ਜਿਹੜਾ ਵਿਸ਼ਵ ਦਾ ਕਹਿੰਦੇ ਸਭ ਤੋਂ ਜਿਹੜਾ ਉੱਚਾ ਪਠਾਰ ਹੈ ਉਹ ਤਿੱਬਤ ਦਾ ਪਠਾਰ ਹੈ। ਇਹ ਵੀ ਏਸ਼ੀਆ ਮਹਾਦੀਪ ਦੇ ਵਿੱਚ ਪਾਇਆ ਜਾਂਦਾ। ਤੁਹਾਨੂੰ ਨਾਲ ਨਾਲ ਮੈਂ ਇਹਨਾਂ ਦੀ ਉਹ ਵੀ ਦੱਸਤੀ ਵੀ ਕਿੰਨੀ ਲੰਬਾਈ ਹੈ, ਕਿੰਨੀ ਉਚਾਈ ਹੈ ਇਹਦੀ। ਠੀਕ ਹੈ। ਏਸ਼ੀਆ ਮਹਾਦੀਪ ਦੇ ਕਹਿੰਦੇ 2 ਲੱਖ ਵਰਗ ਕਿਲੋਮੀਟਰ ਦੇ ਵਿੱਚ ਇਹ ਫੈਲਿਆ ਹੋਇਆ ਗਾ। ਕਿਹੜਾ? ਤਿੱਬਤ ਦਾ ਪਠਾਰ। ਤੇ ਇੱਕ ਹੋਰ ਸਪੈਸੀਫਿਕ ਕੀ ਹੈ ਇਹਦੀ? ਇਹਨੂੰ ਸੰਸਾਰ ਦੀ ਛੱਤ ਕਿਹਾ ਜਾਂਦਾ ਜੀ। ਠੀਕ ਹੈ। ਉਹ ਨਹੀਂ ਹੁੰਦਾ ਤੇ ਇਹਦਾ ਤਿੱਬਤ ਦਾ ਪਠਾਰ ਹੋ ਗਿਆ ਆਪਣਾ, ਹੈ ਨਾ, ਇਹ ਤਾਂ ਇਹਦਾ ਨਾਮ ਹੋ ਗਿਆ। ਇੱਕ ਜਿਹੜਾ ਹਿੰਦੀ ਦੇ ਵਿੱਚ ਹੁੰਦਾ ਪਾਮੀਰ ਕਾ ਪਠਾਰ, ਹੈ ਨਾ, ਉਹ ਵੀ ਉਹੀ ਹੋ ਗਿਆ।
ਉਸ ਤੋਂ ਬਾਅਦ ਦੇਖੋ, ਏਸ਼ੀਆ ਮਹਾਦੀਪ ਦੇ ਵਿੱਚ ਕਹਿੰਦੇ ਸਭ ਤੋਂ ਜ਼ਿਆਦਾ ਜਨਸੰਖਿਆ ਵਾਲਾ ਦੇਸ਼ ਕਿਹੜਾ ਗਾ? ਚੀਨ ਹੈ। ਸਭ ਤੋਂ ਜ਼ਿਆਦਾ ਜਨਸੰਖਿਆ ਵਾਲਾ ਦੇਸ਼ ਕਿਹੜਾ ਗਾ? ਚੀਨ ਮੰਨਿਆ ਜਾਂਦਾ ਸਭ ਤੋਂ ਪਹਿਲੇ ਨੰਬਰ 'ਤੇ। ਉਸ ਤੋਂ ਬਾਅਦ ਕਿਹਦਾ ਨੰਬਰ ਆਉਂਦਾ? ਉਹ ਆਪਣਾ ਹੀ ਆਉਂਦਾ, ਇੰਡੀਆ ਦਾ ਨਾ। ਖੇਤਰਫਲ ਦੀ ਦ੍ਰਿਸ਼ਟੀ ਤੋਂ ਕਹਿੰਦੇ ਏਸ਼ੀਆ ਮਹਾਦੀਪ ਦੇ ਵਿੱਚ ਚੀਨ ਸਭ ਤੋਂ ਵੱਡਾ ਅਤੇ ਮਾਲਦੀਪ ਜਿਹੜਾ ਦੇਸ਼ ਹੈਗਾ, ਉਹ ਸਭ ਤੋਂ ਛੋਟਾ ਮੰਨਿਆ ਜਾਂਦਾ, ਭਾਵ ਪਾਇਆ ਜਾਂਦਾ ਖੇਤਰਫਲ ਦੀ ਦ੍ਰਿਸ਼ਟੀ ਤੋਂ। ਜੇਕਰ ਆਪਾਂ ਮਿਣ ਕੇ ਗੱਲ ਕਰੀਏ, ਠੀਕ ਹੈ, ਖੇਤਰਫਲ ਦੀ ਦ੍ਰਿਸ਼ਟੀ ਤੋਂ ਜਿਹੜਾ ਚੀਨ ਹੈ ਸਭ ਤੋਂ ਵੱਡਾ ਤੇ ਮਾਲਦੀਪ ਸਭ ਤੋਂ ਛੋਟਾ। ਏਸ਼ੀਆ ਦੀ ਕਹਿੰਦੇ ਜਿਹੜੀ ਸਭ ਤੋਂ ਲੰਬੀ ਨਦੀ ਹੈ, ਉਹ ਕਿਹੜੇ? ਜੰਗਸੀ ਕਿਆਂਗ ਹੈ। ਤੇ ਸਭ ਤੋਂ ਜ਼ਿਆਦਾ ਗਹਿਰਾਈ ਕਿੱਥੇ ਪਾਈ ਜਾਂਦੀ ਹੈ ਆਪਣੀ? ਮ੍ਰਿਤ ਸਾਗਰ ਦੇ ਵਿੱਚ, ਮ੍ਰਿਤ ਸਾਗਰ ਦੇ ਵਿੱਚ ਪਾਈ ਜਾਂਦੀ ਹੈ, ਠੀਕ ਹੈ। ਸਭ ਤੋਂ ਲੰਬੀ ਨਦੀ ਜੰਗਸੀ ਹੈਗੀ ਤੇ ਸਭ ਤੋਂ ਜ਼ਿਆਦਾ ਜਿਹੜੀ ਗਹਿਰਾਈ ਹੈ, ਭਾਵ ਡੂੰਘਾਈ ਹੈ, ਉਹ ਮ੍ਰਿਤ ਸਾਗਰ ਦੇ ਵਿੱਚ ਪਾਈ ਜਾਂਦੀ ਹੈ। ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਪਾਈ ਜਾਣ ਵਾਲੀ ਮੈਰੀਨਾ ਖਾਈ 11,000 ਜਿਹੜੀ ਉਹ ਹੈਗੀ ਦੀ ਡੂੰਘਾਈ ਹੈ ਤੇ ਇਹ ਏਸ਼ੀਆ ਮਹਾਦੀਪ ਦੇ ਵਿੱਚ ਹੀ ਪਾਈ ਜਾਂਦੀ ਹੈ। ਤੇ ਪਾਈ ਕਿੱਥੇ ਜਾਂਦੀ ਹੈ? ਪ੍ਰਸ਼ਾਂਤ ਮਹਾਸਾਗਰ ਦੇ ਵਿੱਚ। ਯਾਦ ਰੱਖਣਾ ਇਸ ਚੀਜ਼ ਨੂੰ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਸੰਸਾਰ ਦੀ ਕਹਿੰਦੇ ਸਭ ਤੋਂ ਡੂੰਘੀ ਝੀਲ ਕਿਹੜੀ ਹੈ? ਬੈਕਾਲ ਝੀਲ, ਤੇ ਇਹ ਵੀ ਏਸ਼ੀਆ ਮਹਾਦੀਪ ਦੇ ਵਿੱਚ ਪਾਈ ਜਾਂਦੀ ਹੈ। ਤੁਹਾਨੂੰ ਰਾਜੇ ਇਹਦੇ ਨਾਲ ਨਾਲ ਨਾ ਸਪੈਸੀਫਿਕ ਚੀਜ਼ਾਂ ਪਤਾ ਲੱਗ ਗਈਆਂ ਕਿ ਏਸ਼ੀਆ ਮਹਾਦੀਪ ਦੇ ਵਿੱਚ ਕੀ ਕੀ ਪਾਇਆ ਜਾਂਦਾ। ਤੇ ਉਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਹੋਰ ਮੇਨ ਫੈਕਟ ਦੱਸਦਾ ਇਸ ਚੀਜ਼ ਦਾ। ਮੇਰਾ ਟੌਪਿਕ ਕਰਾਉਣ ਦਾ ਮਤਲਬ ਕੀ ਸੀਗਾ? ਇਹਦੇ ਵਿੱਚ ਆਪਾਂ ਕਿੰਨੀਆਂ ਚੀਜ਼ਾਂ ਪੜ੍ਹ ਲਈਆਂ: ਮੈਰੀਨਾ ਖਾਈ, ਪਾਮੀ ਉਹਦਾ ਤਿੱਬਤ ਦਾ ਪਠਾਰ, ਹਨਾ, ਬੈਕਾਲ ਝੀਲ, ਜੰਗਸੀ ਕਿਆਂਗ। ਹੁਣ ਤੁਸੀਂ ਨਾ ਇਹਨਾਂ ਚੀਜ਼ਾਂ ਨੂੰ ਸਰਚ ਮਾਰ ਕੇ ਦੇਖਣਾ, ਇਹਨਾਂ ਚੀਜ਼ਾਂ ਬਾਰੇ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਪੜ੍ਹ ਲਿਓ, ਕਿਉਂਕਿ ਕਈ ਵਾਰ ਪੇਪਰ ਦੇ ਵਿੱਚ ਨਾ ਘੁਮਾ ਫਿਰਾ ਕੇ ਇਹਨਾਂ ਦੇ ਵਿੱਚ ਹੀ ਕੋਈ ਕੋਈ ਕੁਐਸਚਨ ਆ ਜਾਂਦਾ, ਠੀਕ ਹੈ। ਤੁਹਾਨੂੰ ਹੋਰ ਵੀ ਨੌਲੇਜ ਮਿਲ ਜੂਗੀ ਇਹਦੇ ਨਾਲ। ਸੰਸਾਰ ਦੀ ਸਭ ਤੋਂ ਵੱਡੀ ਝੀਲ ਕਿਹੜੀ ਹੈ? ਕੈਸਪੀਅਨ ਸਾਗਰ ਹੈ। ਇਹ ਵੀ ਏਸ਼ੀਆ ਮਹਾਦੀਪ ਦੇ ਵਿੱਚ ਪਾਈ ਜਾਂਦੀ ਹੈ। ਵੱਡੀ ਝੀਲ ਕੈਸਪੀਅਨ ਸਾਗਰ, 3,71,800 ਕਿਲੋਮੀਟਰ। ਏਸ਼ੀਆ ਵਿੱਚ ਕਹਿੰਦੇ ਸੰਸਾਰ ਦਾ ਸਭ ਤੋਂ ਲੰਬਾ ਜਿਹੜਾ ਰੇਲਵੇ ਪਲੇਟਫਾਰਮ ਹੈ, ਉਹ ਗੋਰਖਪੁਰ ਮੰਨਿਆ ਜਾਂਦਾ ਹੈਗਾ। ਇਹਦੀ ਲੰਬਾਈ ਕਿੰਨੀ ਹੈ? 1.3 ਕਿਲੋਮੀਟਰ, ਠੀਕ ਹੈ। ਏਸ਼ੀਆ ਵਿੱਚ ਸੰਸਾਰ ਦਾ ਸਭ ਤੋਂ ਜ਼ਿਆਦਾ ਜਨਸੰਖਿਆ ਘਣਤਵ ਵਾਲਾ ਦੇਸ਼ ਕਿਹੜਾ ਹੈਗਾ? ਸਿੰਗਾਪੁਰ ਮੰਨਿਆ ਜਾਂਦਾ। ਏਸ਼ੀਆ ਮਹਾਦੀਪ ਦੇ ਵਿੱਚ ਕਹਿੰਦੇ ਤਿੰਨ ਪ੍ਰਾਇਦੀਪ ਪਾਏ ਜਾਂਦੇ ਨੇ। ਕਿਹੜੇ ਕਿਹੜੇ ਨੇ ਉਹ? ਅਰਬ ਦਾ ਪ੍ਰਾਇਦੀਪ, ਅਰਬ ਦਾ ਪ੍ਰਾਇਦੀਪ, ਦੱਖਣ ਦਾ ਪ੍ਰਾਇਦੀਪ ਤੇ ਇੰਡੋ ਚੀਨ ਦਾ ਪ੍ਰਾਇਦੀਪ। ਇੱਕ ਨਾ 2018 ਦੇ ਵਿੱਚ ਪੇਪਰ ਹੋਇਆ ਸੀ ਮੇਬੀ, ਉਹਦੇ ਵਿੱਚ ਇੱਕ ਕੁਐਸਚਨ ਆਇਆ ਸੀਗਾ ਅਰਬ ਦੇ ਪ੍ਰਾਇਦੀਪ ਬਾਰੇ ਕਿ ਸਭ ਤੋਂ ਵੱਡਾ ਜਿਹੜਾ ਪ੍ਰਾਇਦੀਪ ਉਹ ਕਿਹੜਾ ਮੰਨਿਆ ਜਾਂਦਾ। ਅਰਬ ਦਾ ਪ੍ਰਾਇਦੀਪ ਆਉਣਾ ਸੀ ਉੱਥੇ, ਪਰ ਉੱਥੇ ਮੋਸਟਲੀ ਗਲਤ ਕਰਕੇ ਆਏ ਸੀ ਸਟੂਡੈਂਟ। ਮੈਂ ਤਾਂ ਹੀ ਇਹ ਜਿਹੜੇ ਮੇਨ ਮੇਨ ਫੈਕਟ ਨੇ ਤੁਹਾਡੇ ਵਾਸਤੇ ਚੱਕੇ ਨੇ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਆ। ਜਿਹੜਾ ਅਰਬ ਦਾ ਪ੍ਰਾਇਦੀਪ ਹੈ, ਉਹ ਵਿਸ਼ਵ ਦਾ ਸਭ ਤੋਂ ਵੱਡਾ ਪ੍ਰਾਇਦੀਪ ਮੰਨਿਆ ਜਾਂਦਾ, ਠੀਕ ਹੈ ਬਈ। ਸੋ I hope ਤੁਹਾਨੂੰ ਜਿਹੜੀ ਇਹ ਕਲਾਸ ਅੱਜ ਦੀ ਪਸੰਦ ਆਈ ਹੋਵੇਗੀ। ਸੋ ਜੇਕਰ ਕਲਾਸ ਪਸੰਦ ਆਈ, ਚੈਨਲ ਦੇ ਉੱਪਰ ਪਹਿਲੀ ਵਾਰੀ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ PSTET ਦੀ ਤਿਆਰੀ ਹੈ, ਬਹੁਤ ਵਧੀਆ ਢੰਗ ਨਾਲ ਕਰਵਾਈ ਜਾਵੇ।
ਇਸ ਤੋਂ ਇਲਾਵਾ ਰਾਜੇ, ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾ ਰਹੀ। ਜਿਹੜੇ ਬੱਚੇ ਨਹੀਂ ਲੈ ਸਕਦੇ ਕੋਰਸ ਜਾਂ ਨਹੀਂ ਲੈਣਾ ਚਾਹੁੰਦੇ, ਕੋਈ ਗੱਲ ਨਹੀਂ, ਬਹੁਤ ਹੀ ਵਧੀਆ ਢੰਗ ਦੇ ਨਾਲ ਤੇ ਇਮਾਨਦਾਰੀ ਨਾਲ ਤੁਹਾਨੂੰ ਫ੍ਰੀ ਕਲਾਸਾਂ ਮਿਲ ਰਹੀਆਂ ਨੇ। ਦੋ ਕਲਾਸਾਂ ਮਨਪ੍ਰੀਤ ਮੈਡਮ ਲਗਾਉਂਦੇ ਨੇ, ਇੱਕ SST ਦੀ ਲਗਾਉਂਦੇ ਨੇ ਉਹ, ਇੱਕ ਪੰਜਾਬੀ ਦੀ। ਉਸ ਤੋਂ ਇਲਾਵਾ ਸਰ ਵੀ ਲਗਾ ਰਹੇ ਨੇ ਤੁਹਾਡੀ NCERT ਦੀ, ਹੈ ਨਾ? ਮਨਪ੍ਰੀਤ ਮੈਡਮ ਤੁਹਾਡੀ ਪੰਜਾਬ ਬੋਰਡ ਦੀ SST ਲਗਾ ਰਹੇ ਨੇ ਤੇ ਸਰ ਤੁਹਾਡੀ NCERT ਦੀ SST ਦੀ ਕਲਾਸ ਲਗਾ ਰਹੇ ਨੇ। ਉਸ ਤੋਂ ਇਲਾਵਾ ਉਹ ਤੁਹਾਨੂੰ ਸ਼ਾਮ ਨੂੰ ਜਿਹੜੀ ਡੇਲੀ ਲੱਗਦੀ ਹੈ ਆਪਣੀ ਕਲਾਸ 9 ਵਜੇ, ਉਹ ਹੁੰਦੀ ਤੁਹਾਡੀ ਸਾਈਕੋਲੋਜੀ ਦੀ, ਹੈ ਨਾ? ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਜਿਹੜੇ ਚੈਨਲ ਦੇ ਉੱਪਰ ਫਿਜ਼ੀਕਲ ਦੀ ਕਲਾਸਾਂ ਨੇ ਜਿਹੜੀ, ਉਹ ਵੀ ਸਟਾਰਟ ਹੋਣ ਜਾ ਰਹੀਆਂ ਨੇ, ਇੰਗਲਿਸ਼ ਦੇ ਕਲਾਸਾਂ ਵੀ ਸਟਾਰਟ ਹੋਣ ਜਾ ਰਹੀਆਂ ਨੇਗੀਆਂ। ਉਹ ਥੋੜ੍ਹਾ ਜਿਹਾ ਨਾ ਟਾਈਮ ਤਾਂ ਲੱਗਦਾ ਹੁੰਦਾ ਕਿਸੇ ਚੀਜ਼ ਨੂੰ, ਪਰ ਇਹ ਮੰਨ ਕੇ ਚੱਲਿਓ ਕਿ ਜਿਹੜੀ ਤੁਹਾਡੀ ਤਿਆਰੀ ਉਹ ਬੈਸਟ ਤੋਂ ਬੈਸਟ ਢੰਗ ਨਾਲ ਕਰਵਾਈ ਜਾ ਰਹੀ ਹੈ, ਠੀਕ ਹੈ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਪੇਪਰ ਹੁੰਦੇ ਨੇ 150 ਨੰਬਰ ਦਾ, ਹੈ ਨਾ, ਉਹ ਵੀ ਤੁਹਾਨੂੰ ਜਿਹੜੇ ਮੋਕ ਟੈਸਟ ਨੂੰ ਉਹ ਵੀ ਕਰਨ ਨੂੰ ਮਿਲਣਗੇ, ਠੀਕ ਹੈ ਬਈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸਾਥ ਦਿਓ। So thank you, take care ਤੇ ਆਪਦੀ ਪੜ੍ਹਾਈ ਨਾਲ ਜੁੜੇ ਰਹੋ। Thank you ਬਈ।